ਹਾਂਜੀ ਦੋਸਤੋ, ਵੀਡੀਓ ਦੇ ਵਿੱਚ ਦੇਖੋ ਜੀ, ਇੱਕ ਜੰਗਲੀ ਮੱਝ ਸੂਈ ਹੋਈ ਹੈ, ਤਾਜ਼ੀ ਸੂਈ ਹੋਈ ਹੈ ਤੇ ਸ਼ੇਰ ਉਹਦੇ ਬੱਚੇ ਤੇ ਵਾਰ ਕਰ ਰਹੇ ਨੇ। ਇੱਕ ਮਾਂ ਦਾ ਰੁਤਬਾ ਦੇਖੋ ਜੀ, ਕਿੱਡਾ ਵੱਡਾ ਰੁਤਬਾ ਮਾਂ ਦਾ। ਲਵੇ ਨਹੀਂ ਲੱਗਣ ਦੇ ਰਹੀ ਮਾਂ ਉਹਨਾਂ ਨੂੰ, ਆਪਦੇ ਪੈਰਾਂ ਥੱਲੇ ਲੈਂਦੀ ਹੈ। ਵਾਰ-ਵਾਰ ਉਹ ਤੇ ਵਾਰ ਕਰਨ ਆਉਂਦੇ ਨੇ, ਪਰ ਇੰਨੀ ਦਲੇਰੀ ਦਿਖਾ ਰਹੀ ਹੈ ਦੇਖੋ, ਇੱਕ ਆਪਣੇ ਬੱਚੇ ਦੀ ਖਾਤਰ, ਇੱਕ ਆਪਣੇ ਬੱਚੇ ਦੀ ਖਾਤਰ ਦੇਖੋ ਉਹਨਾਂ ਨੂੰ ਲਵੇ ਨਹੀਂ ਲੱਗਣ ਦੇ ਰਹੀ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਜਿਹੜੇ ਆਪਣੀ ਮਾਂ ਨੂੰ ਪਿਆਰ ਕਰਦੇ ਨੇ। ਦੇਖੋ ਜੀ, ਪੂਰੀ ਵੀਡੀਓ ਨੂੰ ਐਂਡ ਤੱਕ ਦੇਖਿਓ ਤੁਸੀਂ, ਕਿਵੇਂ ਛਾਂ ਨਹੀਂ ਪੈਣ ਦੇ ਰਹੀ ਦੇਖੋ ਉਹਨਾਂ ਦੀ ਜੀ। ਵਾਰ-ਵਾਰ ਉਹ ਕੋਸ਼ਿਸ਼ ਕਰਦੇ ਨੇ ਉਹਦੇ ਬੱਚੇ ਨੂੰ ਖਾਣ ਦੀ, ਪਰ ਉਹ ਸੂਈ ਭਰ ਵੀ ਉਹਨੂੰ ਆਂਚ ਨਹੀਂ ਆਉਣ ਦੇ ਰਹੀ। ਦੇਖੋ ਕਿਸ ਤਰ੍ਹਾਂ ਮਾਂ ਨੇ ਦੇਖੋ ਜੀ ਆਪਣੇ ਬੱਚੇ ਦੀ ਰੱਖਿਆ ਕੀਤੀ ਹੈ। ਇਸ ਤਰ੍ਹਾਂ ਹੀ ਮਾਂ ਬਾਪ ਆਪਣੇ ਬੱਚਿਆਂ ਦੀ ਰੱਖਿਆ ਕਰਦਾ। ਦੇਖੋ ਜੀ, ਇੱਕ ਮੱਝ ਹੈ, ਜੰਗਲੀ ਮੱਝ, ਤੇ ਸ਼ੇਰਾਂ ਨੇ ਉੱਤੇ ਵਾਰ ਕਰ ਰੱਖਿਆ, ਘੇਰਿਆ ਹੋਇਆ ਉਹਨਾਂ ਨੂੰ ਪੂਰੀ ਤਰ੍ਹਾਂ, ਤੇ ਉਹ ਬੱਚੇ ਨੂੰ ਆਪਣੇ ਪੈਰਾਂ ਥੱਲੇ ਲੈ ਲੈਂਦੀ ਹੈ। ਦੇਖੋ ਜੀ, ਮਾਂ ਦਾ ਰੁਤਬਾ ਦੇਖੋ ਜੀ, ਕਿੱਡਾ ਵੱਡਾ ਰੁਤਬਾ ਹੁੰਦਾ ਮਾਂ ਦਾ। ਮਾਵਾਂ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਦੇਖੋ, ਬਹੁਤ ਹੀ ਘੈਂਟ ਵੀਡੀਓ ਆ, ਬਹੁਤ ਹੀ ਸੋਹਣੀ ਵੀਡੀਓ ਆ। ਦੇਖੋ ਜੀ, ਇੱਕ ਮਾਂ ਨੇ ਦਲੇਰੀ ਦਿਖਾਈ ਆ ਆਪਣੇ ਬੱਚੇ ਨੂੰ ਬਚਾਉਣ ਵਾਸਤੇ। ਦੇਖੋ ਜੀ, ਜਾਨ ਤੱਕ ਲਾ ਰਹੀ ਹੈ ਦੇਖੋ ਜੀ, ਪਰ ਉਹਦੇ ਨੇੜੇ ਨਹੀਂ ਲੱਗਣ ਦੇ ਰਹੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ ਜਿਹੜੇ ਆਪਣੀ ਮਾਂ ਨੂੰ ਪਿਆਰ ਕਰਦੇ ਨੇ।